ਇੱਕ ਵਾਰ ਦੀ ਗੱਲ ਹੈ ਕਿ ਹੰਸ ਤੇ ਹੰਸਣੀ ਕਿਸੇ ਦੂਰ ਦੇਸ਼ ਦੀ ਯਾਤਰਾ 'ਤੇ ਜਾ ਰਹੇ ਸਨ। ਹਨੇਰਾ ਹੋ ਗਿਆ। ਉਹ ਇੱਕ ਵੱਡੇ ਦਰੱਖਤ ਦੀ ਇੱਕ ਅਤੇ ਮਜ਼ਬੂਤ ਟਾਹਣੀ 'ਤੇ ਰਾਤ ਕੱਟਣ ਲਈ ਬੈਠ ਗਏ। ਸ਼ਾਮ ਲੰਘਣ ਵਿੱਚ ਨਹੀਂ ਸੀ ਆ ਰਹੀ। ਹੰਸਣੀ ਕਹਿਣ ਲੱਗੀ, "ਹੰਸ, ਕੋਈ ਗੱਲ-ਬਾਤ ਸੁਣਾ, ਇਹ ਰਾਤ ਕਿਵੇਂ ਲੰਘੂਗੀ?" ਹੰਸ ਨੇ ਹੰਸਣੀ ਨੂੰ ਇੱਕ ਲੰਮੀ ਕਹਾਣੀ ਸੁਣਾਈ ਅਤੇ ਤੋੜਾ ਇਸ ਗੱਲ 'ਤੇ ਝਾੜਿਆ ਕਿ ਹੰਸਣੀਆਂ ਜਿਹੜੇ ਘਰ ਉੱਤੋਂ ਦੀ ਉੱਲੂ ਟੱਪ ਜਾਵੇ, ਉਹ ਘਰ ਉੱਜੜ ਜਾਂਦੇ। ਉੱਲੂ ਵੀ ਦੂਸਰੀ ਟਾਹਣੀ 'ਤੇ ਬੈਠਾ ਸੁਣ ਰਿਹਾ ਸੀ। ਉਸ ਨੂੰ ਬੜਾ ਗੁੱਸਾ ਆਇਆ ਤੇ ਉਸ ਨੇ ਹੰਸ ਨੂੰ ਸਬਕ ਸਿਖਾਉਣ ਦੀ ਠਾਣ ਲਈ। ਜਦੋਂ ਸਵੇਰ-ਸਵੇਰੇ ਹੰਸ ਤੇ ਹੰਸਣੀ ਉੱਡਣ ਲੱਗੇ ਤਾਂ ਉੱਲੂ ਨੇ ਅੱਗੋਂ ਘੇਰ ਲਿਆ। "ਓ ਭਰਾਵਾ, ਮੇਰੀ ਵਹੁਟੀ ਨੂੰ ਕਿੱਧਰ ਲੈ ਚੱਲਿਆ ਏਂ?" ਹੰਸ ਬੜਾ ਹੈਰਾਨ ਹੋਇਆ, ਪਰ ਇਹ ਸਮਝ ਕੇ ਕਿ ਉੱਲੂ ਮਜ਼ਾਕ ਕਰ ਰਿਹਾ ਹੈ, ਮੁਸਕਰਾ ਕੇ ਕਹਿਣ ਲੱਗਾ, "ਵੱਡੇ ਭਾਈ, ਤੂੰ ਉੱਲੂ, ਇਹ ਹੰਸਣੀ, ਇਹ ਤੇਰੀ ਵਹੁਟੀ ਕਿਵੇਂ ਹੋ ਸਕਦੀ ਏ? ਲੈ, ਸਾਡੇ ਇੱਥੇ ਤਾਂ 99% ਉੱਲੂਆਂ ਦੇ ਘਰੀਂ ਹੰਸਣੀਆਂ ਹੀ ਵਸਦੀਆਂ ਏ। ਬਾਹਲੀ ਗੱਲ ਏ ਤਾਂ ਚੱਲ ਆਪਾਂ ਪੰਚਾਇਤ ਕੋਲੋਂ ਫ਼ੈਸਲਾ ਕਰਵਾ ਲੈਂਦੇ ਆਂ।" ਉੱਲੂ ਨੇ ਆਕੜ ਕੇ ਕਿਹਾ। ਹੰਸ ਨੂੰ ਕਿਹੜਾ ਕੋਈ ਡਰ ਸੀ, ਕਹਿਣ ਲੱਗਾ, "ਚੱਲ।" ਅੱਗੇ ਘੋਗੜ ਸਰਪੰਚ ਸੀ। ਕਾਂ, ਤੋਤਾ, ਗਿਟਾਰ, ਚੱਕੀਹਾਰਾ ਤੇ ਕਈ ਹੋਰ ਮੈਂਬਰ। ਹੰਸ ਨੇ ਸਾਰਿਆਂ ਨੂੰ ਫ਼ਤਿਹ ਬੁਲਾਈ ਤੇ ਬੜੀ ਨਿਮਰਤਾ ਨਾਲ ਕਹਿਣ ਲੱਗਾ, "ਵੇਖੋ ਭਰਾਵੋ, ਮੈਨੂੰ ਇਸ ਉੱਲੂ ਦਾ ਦਿਮਾਗ਼ ਫਿਰ ਗਿਆ ਲੱਗਦਾ। ਭਲਾ ਇਹ ਹੰਸਣੀ ਇਹਦੀ ਵਹੁਟੀ ਕਿਵੇਂ ਹੋ ਸਕਦੀ ਏ?" ਘੋਗੜ ਹੰਸ ਦੇ ਹੱਕ ਵਿੱਚ ਫ਼ੈਸਲਾ ਦੇਣ ਹੀ ਲੱਗਾ ਸੀ ਕਿ ਕਾਂ ਨੇ ਉਹਦੀ ਵੱਖੀ ਵਿੱਚ ਚੂੰਢੀ ਵੱਢੀ ਤੇ ਉਹਦੇ ਕੰਨ ਵਿੱਚ ਕਹਿਣ ਲੱਗਾ, "ਸਾਲਿਆ ਘੋਗੜਾ ਈ ਰਹੇ ਨਾ, ਹੰਸ ਨੇ ਇਹਨੂੰ ਲੈ ਕੇ ਪਤਾ ਨੀਂ ਕਿੱਧਰ ਉੱਡ ਜਾਣਾ। ਇੱਥੇ ਉੱਲੂ ਦੇ ਘਰ ਰਹੂ ਤਾਂ ਆਪਣੇ ਕੋਲ ਰਹੂ। ਵੇਖ ਤਾਂ ਸਹੀ ਕਿੰਨੀ ਸੋਹਣੀ ਏ। ਹੋਰ ਨੀਂ ਤਾਂ ਕੰਜਰਾ ਤੁਰਦੀ ਫਿਰਦੀ ਵੇਖਿਆ ਕਰਾਂਗੇ।"
ਘੁੱਗੜ ਨੂੰ ਕਾਂ ਦੀ ਗੱਲ ਜਚ ਗਈ ਤੇ ਪੰਚਾਇਤ ਦਾ ਫ਼ੈਸਲਾ ਥੋੜ੍ਹਾ ਜਿਹਾ ਘੁਸਰ-ਮੁਸਰ ਪਿੱਛੋਂ ਉੱਲੂ ਦੇ ਹੱਕ ਵਿੱਚ ਹੋ ਗਿਆ। ਹੰਸ ਵਿਚਾਰਾ ਨਿੰਮੋਝਾਣਾ ਹੋ ਕੇ ਉੱਡਣ ਲੱਗਾ ਸੀ ਕਿ ਉੱਲੂ ਨੇ ਫਿਰ ਘੇਰ ਲਿਆ। "ਗੱਲ ਸੁਣ ਓਏ ਹੰਸਾ, ਆਹ ਲੈ ਜਾ ਆਪਦੀ ਹੰਸਣੀ ਅਜਿਹੀ, ਮੈਂ ਕੀ ਕਰਨਾ ਏ? ਪਰ ਇੱਕ ਗੱਲ ਅੱਗੋਂ ਤੋਂ ਯਾਦ ਰੱਖੀਂ, ਘਰ ਉੱਲੂ ਦੇ ਟੱਪਣ ਨਾਲ ਨਹੀਂ ਉੱਜੜਦੇ ਹੁੰਦੇ।" ਇਹ ਗੱਲ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਘਰ ਤਾਂ ਇਹੋ ਜਿਹੀਆਂ ਪੰਚਾਇਤਾਂ ਅਤੇ ਸਰਕਾਰਾਂ ਉਜਾੜਦੀਆਂ ਏ। ਇਸ ਲਈ ਆਉਣ ਵਾਲੇ ਸਮੇਂ ਵਿੱਚ ਕਾਵਾਂ ਵਾਲੀ ਪੰਚਾਇਤ ਨਾ ਚੁਣ ਲੈਣਾ। ਇਹ ਅੱਜ ਦੀ ਸਿੱਖਿਆਦਾਇਕ ਕਹਾਣੀ, ਸਾਨੂੰ ਇਸ ਤੋਂ ਕੀ ਸਿੱਖਿਆ ਮਿਲਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ।